ਹੈਲੋ ਗਾਇਸ, ਆਜਾ ਆਜਾ। Hello guys, welcome back to our new vlog. ਤੇ ਅੱਜ ਅਸੀਂ ਚੱਲੇ ਆ ਆਪਣੇ ਜਠੇਰਿਆਂ ਨੂੰ ਤੇ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਆ ਮੈਨੂੰ ਕਹਿੰਦਾ ਅੱਜ ਵਲੌਗ ਬਣਾ, ਆ ਜਾ ਹੁਣ, ਆ ਜਾ ਆ ਜਾ ਆ ਜਾ।
ਉੱਪਰ ਉੱਪਰ
ਉੱਪਰ ਨਹੀਂ ਜਾਣਾ ਮੈਂ। ਇਹ ਮੈਨੂੰ ਕਹਿੰਦਾ ਕਿ ਉੱਪਰ ਜਾ ਕੇ ਬਣਾ ਵੀਡੀਓ, ਨੂੰ ਗਲੀ 'ਚ ਸੰਗ ਲੱਗਦੀ, ਪਰ ਮੈਂ ਕਿਹਾ ਨੋ, ਇੱਥੇ ਹੀ ਸ਼ੁਰੂ ਕਰਨਾ ਆ। ਹੁਣ ਅਸੀਂ ਚੱਲੇ ਆ, ਸਾਰਿਆਂ ਨੇ ਤਿਆਰ ਆ। ਇਹਨੂੰ ਦੇਖ ਲਓ, ਇਹ ਹੈਗੇ ਮੇਰੇ ਭੂਆ ਦੇ ਮੁੰਡੇ। ਇਹ ਹੈਗਾ ਛੋਟਾ, ਉਹ ਹੈਗਾ ਵੱਡਾ। Hello guys,
Hello guys, hello guys.
Guys ਅਸੀਂ ਰੈਡੀ ਆ ਤੇ ਹੁਣ ਅਸੀਂ ਚੱਲੇ ਆ। ਬਾਏ ਬਾਏ। ਜੇ ਤੁਸੀਂ ਕਿਸੇ ਨੇ ਜਾਣਾ ਤਾਂ ਤੁਸੀਂ ਆ ਸਕਦੇ ਹੋ, ਪਰ ਜਾਨੂੰ ਅਸੀਂ ਵਾਪਸ ਆ ਜਾਣਾ, ਜਦ ਤੱਕ ਤੁਸੀਂ ਵਲੌਗ ਦੇਖਣਾ। Bye bye guys. ਗੁਰਦੁਆਰੇ ਆਏ ਆ ਸੰਗਰਾਂਦ ਦਾ ਤੇ ਮੇਰੇ ਲਈ ਪ੍ਰਸ਼ਾਦ ਲੈ ਕੇ ਆਏ।
ਦਿੱਤੀ ਆ ਦਵਾਈ।
ਜੀਆ ਕਿੱਥੇ ਗਈ? ਜੀਆ ਤਾਂ ਉਹ ਖੜੀ ਹੈ ਗਾਇਸ। ਆ ਚਾਚੀ ਆ ਦੀਪੂ, ਮੈਨੂੰ ਪ੍ਰਸ਼ਾਦ ਪ੍ਰਸ਼ਾਦ ਦੇ ਦਿਓ ਮੈਨੂੰ।
ਬੱਸੇ ਆਏ ਨਾ। ਬਹੁਤ ਪਿਆ ਇੱਧਰ ਹੈ ਨਹੀਂ ਸੀ ਮੀਂਹ, ਗੜ੍ਹਸ਼ੰਕਰ ਹੈਗਾ ਸੀ।
ਉਹਨੂੰ ਫੋਨ ਕਰ ਲਾ ਤੂੰ ਕਾ।
ਠੰਡ ਲੱਗ ਗਈ ਉਹਨੂੰ। ਚਾਚੀ, ਪੀਲਾ ਬੰਨ ਹੈਗਾ ਕੋਈ?
ਕਹਿੰਦੇ ਲੈਣਾ ਪ੍ਰਸ਼ਾਦ। ਚੁਕੂ। ਹੈਲੋ ਗਾਇਸ, ਹੁਣ ਅਸੀਂ ਚੱਲੇ ਆ, ਸਾਡਾ ਟਰੱਕ ਤੁਰ ਪਿਆ ਆ।
Hello guys.
ਸੁੱਖ ਤੂੰ ਵੀ ਕਹਿ ਲਾ।
ਤੂੰ ਕਹ ਹੈਲੋ ਗਾਇਸ।
ਸੁੱਖੂ ਗਾਇਸ ਸੰਗੀ ਜਾਂਦਾ ਆ। ਬਾਕੀ ਉੱਪਰ ਉਹ ਵੀ ਬੈਠੇ ਹੋਆ, ਸ਼ਕਲਾਂ ਦੀਂਦੀਆਂ ਨਹੀਂ ਹੈਗੀਆਂ ਅੱਧਿਆਂ ਦੀਆਂ, ਅੱਧਿਆਂ ਦੀਆਂ ਦੀਂਦੀਆਂ ਆ। ਉਹਨਾਂ ਨਾਲ ਤੁਹਾਨੂੰ ਬਾਅਦ ਚ ਮਿਲਾਉਂਗੀ। ਹੁਣ ਅਸੀਂ ਤੁਰ ਪਏ ਆ, ਸਾਡਾ ਟਰੱਕ ਤੁਰ
ਉਹ ਇੱਧਰ ਆਇਆ, ਗੱਡੇ 'ਚ ਬਈ ਆ।
ਹੁਣ ਸਾਡੇ ਪਿੰਡ ਦੀਆਂ ਬੁੜੀਆਂ ਸ਼ਬਦ ਲਾਉਂਦੀਆਂ ਪਈਆਂ ਆ, ਤੁਸੀਂ ਸੁਣ ਲਓ ਸਾਰੇ ਜਾਣੇ।
ਕੁੜੀਆਂ ਨੂੰ ਏਦਾਂ ਵੀ ਆਉਂਦਾ।
ਮੈਂ ਕਰ ਬਰਬਾਦ ਉਹ ਇੱਧਰ ਦੇਖ। ਸਾਡੀ ਰਿਸ਼ਤੇਦਾਰ ਬਾਬਾ ਇੱਥੇ ਹੋਈ।
ਕਰਦੇ।
ਹੈਲੋ ਗਾਇਸ, ਸੁੱਖ ਨੂੰ ਪਤਾ ਹੀ ਨਹੀਂ ਕੀ ਹੋਇਆ, ਵਿਚਾਰਾ ਐਂ ਚੁੱਪ ਕਰਕੇ ਬੈਠਾ ਆ।
ਹੈਲੋ ਗਾਇਸ, ਹੈਲੋ ਗਾਇਸ।
ਕੀ ਹੋਇਆ?
ਬਾਬੇ ਕੇ ਬਾਬੇ
ਗਾਇਸ ਸੰਗਤ ਚੜਨ ਲੱਗੀ ਆ, ਉਹਨਾਂ ਨੂੰ ਅਸੀਂ ਪਿੱਛੇ ਛੱਡ ਦਿੱਤਾ।
ਗਿਆ ਬਹੁਤ ਸੋਹਣਾ।
Thank you, thank you. ਸਾਨੂੰ ਪਤਾ ਸੀ ਬਹੁਤ ਸੋਹਣਾ ਗਾਉਂਦੀ ਆ ਗਾਇਸ, ਸਾਡੀ ਤਾਰੀਫ ਹੋ ਕੇ ਹਟੀ ਗਾਇਸ, ਲੰਗਰ ਲੰਘ ਗਿਆ, ਟਰੱਕ ਨਹੀਂ ਰੋਕਿਆ। ਅਸੀਂ ਲੰਗਰ 'ਚ ਛਬੀਲ ਪੀਣੀ ਸੀ ਗਾਇਸ। ਆ ਛਬੀਲ ਪੀਣ ਨੂੰ ਖੜੀ ਹੋਈ ਵਿਚਾਰੀ, ਕਿਸਮਤ ਮਾੜੀ, ਟਰੱਕ ਨੇ ਰੋਕਿਆ। ਬਹੁਤ ਮਾੜੀ ਹੋਈ। ਲੰਗਰ ਆ ਗਿਆ ਗਾਇਸ, ਰੋਕ ਲਓ। ਹਾਏ ਵੇ, ਰੋਕਿਆ ਹੀ ਨਹੀਂ
ਗਾਇਸ, ਰੋਕਿਆ ਨਹੀਂ। ਗਾਇਸ, ਜਾਨਾ ਕਿੰਨੀ ਵਾਰੀ ਇੱਦਾਂ ਹੀ ਹੋਇਆ।
ਵਿਚਾਰੀਆਂ ਬੁੜੀਆਂ ਨਾਲ ਵੀ ਬਹੁਤ ਮਾੜੀ ਹੁੰਦੀ ਪਈ ਆ। ਇਹਨੇ ਲੰਗਰ ਖਾਣਾ ਹੁੰਦਾ, ਵਿਚਾਰੀਆਂ ਨੂੰ ਮਿਲਦਾ ਹੀ ਆ ਵੀ ਵਿਚਾਰੇ ਰਹਿ ਗਏ। ਗਾਇਸ ਗਾਇਸ ਅਸੀਂ ਪਹੁੰਚ ਗਏ ਆ। ਰਸ਼ ਬਹੁਤ ਪਿਆ ਹੋਇਆ ਆ। ਹੱਲੇ ਥੋੜਾ ਜਿਹਾ ਦੂਰ ਹੀ ਆ, ਉੱਦਾਂ ਮਤਲਬ ਇੱਕ ਤਰ੍ਹਾਂ ਪਹੁੰਚ ਗਏ ਆ ਅਸੀਂ। ਆ ਸਾਵਰੀਆ ਇਹ ਬਸ ਪਹੁੰਚਣੇ ਲੱਗੇ ਆ। Bye bye guys, bye bye guys. Guys ਅਸੀਂ ਪਹੁੰਚ ਗਏ ਹਾਂ ਗਾਇਸ। ਇੱਥੇ ਬਹੁਤ ਜ਼ਿਆਦਾ ਕੰਡੇ ਵੀ ਆ, ਪਰ ਅਸੀਂ ਚੱਪਲਾਂ ਪਾਈਆਂ ਆ। ਬਿਮਾਰ ਹੋ ਗਿਆ ਸਾਡਾ ਭਰਾ ਛੋਟਾ। ਅਸੀਂ ਮੱਥਾ ਟੇਕ ਲਿਆ, ਰਸ਼ ਬਹੁਤ ਸੀ, ਲੰਗਰ ਨਹੀਂ ਦਿਖਾ ਨਹੀਂ ਹੋਇਆ ਤੇ ਹੁਣ ਅਸੀਂ ਲੰਗਰ ਖਾਂਦੇ ਹਾਂ। ਚਾਪੜੇ ਮੈਨੂੰ ਤਿੰਨ ਪੀਸ ਬਰਫੀ ਦੇ ਮਿਲੇ ਸੀ, ਉਹ ਵੀ ਖਾਧੀਆਂ। ਤਿੰਨ ਪੀਸ ਬਰਫੀ ਦੇ ਮਿਲੇ ਸੀ, ਮੈਂ ਉਹ ਵੀ ਖਾ ਗਈ। Bye bye guys, bye bye guys. Guys ਬੋਲ।
Hello guys.
ਅਸੀਂ ਸ਼ਾਪਿੰਗ ਕਰਨ ਆਏ ਆ। ਆ ਗੁੱਡੀ ਮੈਨੂੰ ਬਹੁਤ ਸੋਹਣੀ ਲੱਗੀ, ਪਰ ਮੇਰੇ ਕੋਲ ਹੁਣ ਪੈਸੇ ਨਹੀਂ। ਸਮਾਨ ਲੈ ਲਓ ਜਿਹਨੇ ਲੈਣਾ ਆ। ਕਹਿੰਦੀ ਮੈਂ ਲੈਣਾ ਆ, ਪਰ ਇਹਦੀ ਵੀ ਰੂਹ ਨਹੀਂ ਕਰਦੀ ਪੈਸੇ ਖਰਚਣੇ ਨੂੰ, ਚਾਵਲ ਦੀ ਬਹੁਤ ਆ ਇਹ।
ਕਰਦੀ ਹੈ, ਸੌ ਰੁਪਏ ਆਇਆ।
ਤਾਈ ਹੁਣੀ ਕੀ ਲੈਣ ਲੱਗੇ ਆ? ਤਾਈ ਕੀ ਲੈਣਾ? ਤਾਈ ਨੇ ਮੈਨੂੰ ਇਗਨੋਰ ਕੀਤਾ। ਚਲੋ ਕੋਈ ਗੱਲ ਨਹੀਂ, ਉਹਦੇ ਮੂੰਹ ਚਾਵਲ ਲਈ ਮੂੰਹ ਕਰੀ ਜਾਂਦੇ। ਸੁਖੂ ਸੁਖੂ, ਆ ਮੇਰੇ ਕੋ ਹੈਗਾ ਇਹਦੇ ਨਾਲ ਦਾ ਜਿਹੜਾ ਮੰਮੀ ਲੈਣ ਲੱਗੀ ਆ।
ਆਹੋ, ਵੀ ਲੈ ਲੈ, ਮੈਂ ਵੀ ਲੈ
ਮੇਰੇ ਤੋਂ ਹੈਗਾ ਇਹਦੇ ਨਾਲ ਦਾ। ਮੈਂ ਕਿਹਾ ਸੁਖੂ ਆਏ, ਤੂੰ ਕੀ ਲੈਣਾ?
ਲੈਣਾ।
ਤੂੰ ਮੈਨੂੰ ਪਿਆਰ ਪਿਆ ਦੇ ਦੇ।
ਨਹੀਂ, ਉਹ ਹੈਗਾ ਆ ਘਰ।
ਨਹੀਂ, ਇੱਕ ਲੈ ਲਾ, ਚਾਬੀ ਨੂੰ ਹੈ ਨਹੀਂ।
ਗਾਇਸ, ਮੈਨੂੰ ਕੋਈ ਪੈਸਾ ਨਹੀਂ ਦਿੰਦਾ, ਮੈਨੂੰ ਕੋਈ ਪੈਸਾ ਨਹੀਂ ਦਿੰਦਾ ਗਾਇਸ, ਕੋਈ ਗੱਲ ਨਹੀਂ।
ਮੇਰੇ ਬੱਚੇ ਨਹੀਂ ਕਰਦਾ ਖਰਚੇ ਨੂੰ।
ਲੈਣ ਦੋ। ਬਾਏ ਬਾਏ ਗਾਇਸ। ਅਸੀਂ ਬਾਜੇ ਲੈ ਲਿਆ ਰਸਤੇ 'ਚ ਖੱਪ ਪਾਉਣ ਨੂੰ। ਸੁੱਖੂ, ਤੂੰ ਨਹੀਂ ਵਜਾ ਕੇ ਦਿਖਾ ਦੇ। ਵੱਜਦਾ ਜ਼ੋਰ ਨਾਲ ਵਜਾ। ਆਪਾਂ ਰਾਸਤੇ 'ਚ ਖੱਪ ਮਾਰ ਯਾ ਗੰਦਾ ਕਰ। ਹੈਲੋ ਗਾਇਸ, ਮੈਂ ਨਵਾਂ ਨਵਾਂ ਦੁਪੱਟਾ ਲਿਆ। ਦੁਬਾਰਾ ਕਹਿ।
Hello guys.
ਮੈਂ ਨਵਾਂ ਨਵਾਂ ਦੁਪੱਟਾ ਲਿਆ, ਮੈਂ ਆਪਣਾ ਪੁਰਾਣਾ ਰੱਖ ਕੇ ਨਿਊ ਲੈ ਲਿਆ। ਹੁਣ ਮੈਂ ਖਾਣੀ ਕੁਲਫੀ। ਜੇ ਤੁਸੀਂ ਕਿਸੇ ਨੂੰ ਖਾਣੀ ਹੈ ਤਾਂ ਖਾ ਸਕਦੇ, ਪਰ ਮੈਂ ਕਿਸੇ ਨੂੰ ਦੇਣੀ। ਹੋਰ ਵੀ ਕੁਲਫੀ ਵਾਲੇ ਭਾਈ, ਤੁਸੀਂ ਮੈਂ ਤੋਂ। ਹੈਲੋ ਗਾਇਸ, ਹੈਲੋ ਗਾਇਸ, ਅਸੀਂ ਬਾਜੇ ਵਜਾਉਂਗੇ ਇਦਾਂ ਕਰਕੇ।
ਏ ਚੈਨ ਫਸ ਗਈ।
ਬਾਕੀਆਂ ਨੇ ਪਤਾ ਨਹੀਂ ਕਦੋਂ ਵਜਾਉਣੇ ਆ, ਮੈਂ ਪਹਿਲੀ ਵਜਾਤਾ। ਇਹ ਆਈਸਕ੍ਰੀਮ ਖਾਂਦੀ ਪਈ ਆ। ਗਾਇਸ, ਸਾਡੀ ਕਿਸੇ ਨੇ ਵੀ ਗੱਲ ਨਹੀਂ ਮੰਨੀ, ਕਿਸੇ ਨੇ ਬਾਜਾ ਕੋਈ ਨਹੀਂ ਵਜਾਇਆ। ਕਹਿੰਦੇ ਪਿੰਡ ਦੇ ਕੋਲ ਜਾ ਕੇ ਵਜਾਉਣਾ ਆ। ਕੀ ਫਾਇਦਾ ਹੋਇਆ ਤੀਹ ਰੁਪਏ ਖਰਾਬ ਕਰਨ ਦਾ? ਨਹੀਂ ਤਾਂ ਜੇ ਅਸੀਂ ਇਕੱਲੀਆਂ ਵਜਾਉਣ ਲੱਗ ਪਈਆਂ, ਸਾਨੂੰ ਗਾਲਾਂ ਪੈਣੀਆਂ, ਕਹਿਣਾ ਹਾਂ ਕੁੜੀਆਂ ਹੋ ਕੇ ਵਜਾਈ ਜਾਂਦੀਆਂ, ਮੁੰਡੇ ਕੁਛ ਕਰਦੇ ਨਹੀਂ, ਤੁਸੀਂ ਕਰੀ ਜਾਂਦੇ। ਕਰਨਾ ਬਿਨਾਂ ਗੱਲੋਂ ਚਾਮਲਿਆ ਫਾਇਦਾ ਵਜਾਉਂਦੇ ਨੇ ਘਰ ਜਾ ਕੇ ਬੱਚੇ ਜਿੱਦਾਂ ਹੀ ਚਬੂਤਰੇ ਚੜ੍ਹ ਚੜ੍ਹ ਬਹਿ ਜਾਂਦੇ।
ਸਾਨੂੰ ਸਾਡੇ ਨਹੀਂ ਗਾਇਸ।
ਹੋਰ ਕੀ, ਅਸੀਂ ਡਾਲੇ ਤੇ ਬੈਠੀਆਂ ਗਾਇਸ, ਦੇਖੋ। ਅਸੀਂ ਬਹੁਤ ਜ਼ਿਆਦਾ ਰੌਲਾ ਪਾ ਕੇ ਸ਼ਬੀਲ ਲਈ ਟਰੱਕ ਰਕਵਾ ਲਿਆ। ਯੇ
ਗਾਇਸ, ਚੌਥੀ ਵਾਰੀ ਹੁਣ ਰੋਕਿਆ ਇੱਕ ਵਾਰੀ।
ਹੈ।
ਗਾਇਸ ਨੂੰ ਰੋਂਦੇ ਨਹੀਂ ਇਹ ਬੰਦੇ ਜੇ।
ਗਾਇਸ, ਮੈਂ ਇਕੱਲੀ ਵੀ ਆਈ ਨਹੀਂ, ਕੋਈ ਨਹੀਂ ਬਚਾਉਂਦਾ ਹੈਗਾ ਆ। ਚੱਲ ਫਿਰ ਲੈ ਤਾਂ
ਕੱਲੀ ਵੱਡੀ ਲੱਗੀ ਹੋਈ।
ਸਾਹ ਹੀ ਆ, ਔਖਾ ਹੀ ਆ ਉਹਦਾ, ਔਖਾ ਹੀ ਆ ਉਹਦਾ। Bye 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 ਕਹਿ ਦੇ, ਬਾਏ ਬਾਏ ਗਾਇਸ ਕਹਿ ਦੇ। ਤੇਰਾ ਤਾਂ ਸਾਰਾ ਇੰਨਾ ਹੀ ਹੋ ਗਿਆ।
ਅੱਛਾ ਦੇ।
ਚੱਲ ਲੜਿਓ ਨਾ, ਬਜਾਓ।
ਯਾ ਤੇ ਤੇ
ਬਾਏ ਬਾਏ ਬਾਏ। ਤੂੰ ਬਜਾ।
About YouTube channel.
ਉੱਚੀ ਉੱਚੀ ਵਜਾਉਂਦੇ ਸੀ। ਹਾਂ, ਅੱਗੇ ਚੱਲ, ਫੇਰ ਵੀ ਜਾ ਕਰ ਲਾ। ਗਾਇਸ, ਅਸੀਂ ਪਿੰਡ ਆ ਗਏ ਵਾਪਸ। ਇਹਨੀ ਪੌਂ ਪੌਂ ਨਹੀਂ ਵਜਾਈ ਚੱਜ ਨਾਲ, ਮੈਨੂੰ ਕੱਲੀ ਨੂੰ ਆਵਾਗੌਣ ਗਾਲਾਂ ਪਵਾਤੀਆਂ ਸਾਰਿਆਂ ਤੋਂ। ਚੱਲ ਕੋਈ ਨਹੀਂ, ਗਾਲਾਂ ਤਾਂ ਪੈਂਦੀਆਂ ਹੀ ਰਹਿੰਦੀਆਂ ਆ। ਤੇ ਗਾਇਸ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੋਰ ਪਤਾ ਨਹੀਂ ਅੱਗੇ
ਕਮੈਂਟ
ਕਹਿਤਾ। ਬਾਏ ਬਾਏ ਗਾਇਸ, ਤੂੰ ਵੀ ਕਹਿ ਲੈ bye bye.
Bye bye guys. Guys, ਬਹੁਤ ਥੱਕ ਚੁੱਕੇ
ਤਿੰਨ ਵਜੇ। Bye bye guys.